ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਕਰਮਚਾਰੀ ਯੂਨੀਅਨ nagarcouncil Urmur tanda ਕਰਮਚਾਰੀ ਸੰਗਠਨ ਨਗਰ ਪਾਲਿਕਾ ਨਾਲ ਜੁੜੇ ਸਫਾਈ ਕਰਮਚਾਰੀਆਂ ਨੇ ਅੱਜ ਲਗਾਤਾਰ ਹੜਤਾਲ ਜਾਰੀ ਰੱਖੀ ਹੈ। ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਅਤੇ ਉਹਨਾਂ ਦੀ ਸੁਣਵਾਈ ਨਾ ਹੋਣ ਦੇ ਰੋਸ ਵਜੋਂ ਅਣਮਿੱਥੇ ਸਮੇਂ ਦੇ ਲਈ ਸ਼ੁਰੂ ਹੜਤਾਲ ਦੌਰਾਨ ਸਫਾਈ ਕਰਮਚਾਰੀਆਂ ਨੇ ਅੱਜ ਨਗਰ ਕੌਂਸਲ ਦਫ਼ਤਰ ਟਾਂਡਾ ਵਿਖੇ ਪ੍ਰਧਾਨ ਮਾਇਆ, ਚੇਅਰਮੈਨ ਯਸ਼ਪਾਲ ਸੋਨੂ, ਵਾਈਸ ਪ੍ਰਧਾਨ ਜਤਿੰਦਰ ਹੰਸ ਅਤੇ ਤਰਸੇਮ ਲਾਲ ਦੀ ਅਗਵਾਈ ਦੇ ਵਿੱਚ ਹੋਏ ਰੋਸ ਪ੍ਰਦਰਸ਼ਨ ਦੌਰਾਨ ਸਮੂਹ ਕਰਮਚਾਰੀਆਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਅੱਜ ਦੇ ਰੋਸ ਵਿਖਾਵੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਪੰਜਾਬ ਸੰਗਤ ਸਿੰਘ ਗਿਲਜੀਆਂ ਨੇ ਧਰਨੇ ਦੇ ਵਿੱਚ ਪਹੁੰਚ ਕੇ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਪ੍ਰਤੀ ਆਵਾਜ਼ ਬੁਲੰਦ ਕੀਤੀ। ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਕੌਂਸਲਰ ਵੀ ਉਹਨਾਂ ਦੇ ਨਾਲ ਮੌਜੂਦ ਸਨ। Star News Punjabi TV ਦੇ ਲਈ ਜਸਪ੍ਰੀਤ ਸਿੰਘ ਸੈਣੀ ਦੀ ਰਿਪੋਰਟ।
ਅੱਜ nagarcouncil tanda ਦੇ ਵਿੱਚ ਸਾਡੇ ਟਾਂਡੇ ਸ਼ਹਿਰ ਦੇ ਜਿੰਨੇ ਮੇਰੀਆਂ ਬੇਟੀਆਂ, ਮਾਇਆਵਤੀ ਦੀ ਰਹਿਨੁਮਾਈ ਹੇਠ ਜਿੰਨੇ ਸਾਡੇ ਨੌਜਵਾਨ ਬੱਚੇ ਆ, ਜੋ ਕਿ ਕਾਫੀ ਸਮੇਂ ਤੋਂ ਜਿਹੜਾ ਕਿ ਪਿੰਡ ਸ਼ਹਿਰ ਦੀ ਸਫਾਈ ਕਰਦੇ ਆ, ਤੇ ਇਹਨਾਂ ਦੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਕੋਈ ਮੰਗ ਵੀ ਵਾਧੂ ਨਹੀਂ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਸਰਕਾਰ ਦਾ ਸਮਾਂ ਜਿਹੜਾ ਹੈ ਲੰਘਦਾ ਜਾ ਰਿਹਾ ਬੜੀ ਸਪੀਡ ਦੇ ਨਾਲ, ਇੱਕ ਸਾਲ ਦਾ ਸਮਾਂ ਰਹਿ ਗਿਆ ਤਕਰੀਬਨ। ਤੇ ਮੈਂ ਸਰਕਾਰ ਨੂੰ ਬੇਨਤੀ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਮੰਨ ਕੇ ਤੇ ਹੜਤਾਲ ਖੁਲ੍ਹਾਈ ਜਾਵੇ, ਕਿਉਂਕਿ ਜਿੰਨ ਚਿਰ ਇਹਨਾਂ ਨੂੰ ਕੁਛ ਦਿੱਤਾ ਨਾ, ਹੜਤਾਲ ਨਹੀਂ ਖੁੱਲ੍ਹਣੀ। ਜੇ ਇਹਨਾਂ ਨੂੰ ਸੈਟਿਸਫਾਈ ਨਾ ਕੀਤਾ ਤਾਂ ਹੜਤਾਲ ਨਹੀਂ ਖੁੱਲ੍ਹਣੀ। ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇੱਥੇ ਭਾਵੇਂ ਮੰਤਰੀ ਕੋਲ ਆਵੇ, ਆਸ਼ਵਾਸਨ ਦੇਵੇ ਕਿ ਸਰਕਾਰ ਬਹੁਤ ਜਲਦੀ ਇਹ ਕੰਮ ਕਰ ਰਹੀ ਹੈ। ਤੇ ਬਾਕੀ ਫਿਰ ਇਹ ਜਦੋਂ ਤੁਹਾਨੂੰ ਇਹਨਾਂ ਨੂੰ ਕੁਝ ਮਿਲਿਆ ਤੇ ਜਿਹੜੀ ਹੈ ਸਫਾਈ ਮਜ਼ਦੂਰ ਇਹਨੂੰ ਮੁਲਤਵੀ ਕਰ ਦੇਣ।
ਇਹ ਤੋਂ ਜ਼ਿਆਦਾ ਸਖਤ ਹੋ ਜਾਊਗਾ ਫਿਰ, ਇਹ ਤੋਂ ਜ਼ਿਆਦਾ।
ਹਾਂ, ਜੇ ਨਾ ਹੋਇਆ ਫਿਰ ਤੇ ਅੱਗੇ ਸਖਤ ਹੋਣਾ ਹੀ ਹੋਣਾ। ਇਹ
ਅਸੀਂ ਤਾਂ ਹੜਤਾਲ ਤੇ ਬੈਠੇ ਆ। ਸਾਡੇ ਬੱਚਿਆਂ ਨੂੰ 14-14 ਸਾਲ, 15-15 ਸਾਲ ਹੋ ਗਏ ਲਾਰੇ ਲਾਏ ਨੂੰ 10-10 ਹਜ਼ਾਰ ਤੇ। ਦੇਖੋ, ਬੱਚੇ ਪਾਲਦੇ 10,000 ਤੇ, ਤੇ ਸਾਨੂੰ ਕਹਿੰਦੇ ਬਦਲਾਅ ਕਰਾਂਗੇ, ਤੁਹਾਨੂੰ ਪੈਨਸ਼ਨਾਂ ਵੀ ਲਾਵਾਂਗੇ, ਤੁਹਾਨੂੰ ਤਨਖਾਹ ਬਿਨਾਂ ਸਾਰਾ ਕੁਝ ਦੇਵਾਂਗੇ, ਤੇ ਤੁਸੀਂ ਹੁਣ ਸਾਡਾ ਕੰਮ ਕਰੋ, ਸਾਨੂੰ ਵੋਟਾਂ ਪਾ ਕੇ ਲਿਆਓ। ਅਸੀਂ ਵੋਟਾਂ ਪਾਤੀਆਂ, ਮੁੜ ਕੇ ਇਹਨੇ ਬਾਤ ਹੀ ਨਹੀਂ ਪੁੱਛੀ, ਪੌਣੇ ਸਵਾ ਚਾਰ ਸਾਲ ਹੋ ਗਏ ਆ, ਤੇ ਮੁੜ ਕੇ ਚੱਲਾ। ਹੁਣ ਕਹਿੰਦਾ ਤੁਹਾਨੂੰ 7-7 ਹਜ਼ਾਰ ਰੁਪਏ ਤਨਖਾਹ ਲੈਣੀ, ਕਾਹਦੇ ਤੁਹਾਨੂੰ ਪੈਸੇ ਦੇਈਏ, ਪੈਨਸ਼ਨ ਲਾਈਏ? ਅਸੀਂ ਤਾਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਬੰਦੇ ਪੱਕੇ ਨਾ ਕਰਨਗੇ, ਠੇਕੇਦਾਰੀ ਸਿਸਟਮ ਬੰਦ ਨਾ ਹੋਊਗਾ।
ਇਹ ਨਾ ਪੰਜਵਾਂ ਦਿਨ ਅੱਜ ਇਹ ਸਾਡੇ ਸਾਰੇ ਭੈਣ ਭਰਾ ਮਤਲਬ ਸਟ੍ਰਾਈਕ ਤੇ ਬੈਠੇ ਆ ਤੇ ਸਾਡੀ ਪਬਲਿਕ ਹੈਗੀ ਆ ਭੋਲੀ ਭਾਲੀ, ਅਸਲ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਾਰਨ ਕੀ ਆ, ਹਨਾ। ਉਹ ਸੋਚਦੇ ਆ ਖਰੇ ਇਹ ਵਿਚਾਰੇ ਮਤਲਬ ਧੱਕਾ ਕਰਨ ਡਏ ਆ, ਪਰ ਇਦਾਂ ਹੈ ਨਹੀਂ ਗੇ। ਅਸਲ ਦੇ ਵਿੱਚ ਗੱਲ ਇਹ ਆ ਕਿ ਸਰਕਾਰ ਜਿਹੜੀ ਆ ਉਹ ਦਿੱਲੀ ਦੀ ਕੰਪਨੀ ਨੂੰ ਠੇਕਾ ਦੇਣਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਸਾਰਾ ਸਿਸਟਮ ਜਿਹੜਾ ਪ੍ਰਾਈਵੇਟ ਹੋ ਜੇ। ਹੁਣ ਆਹ ਜਿੰਨੇ ਸਾਡੇ ਆ ਨੌਜਵਾਨ ਬੱਚੇ ਆ, ਇਹ ਭਰਤੀ ਹੋਏ ਆ ਕੋਈ 8000 ਤੇ, ਕੋਈ 10,000 ਤੇ। ਇਹ ਇਸ ਉਮੀਦ ਦੇ ਉੱਪਰ ਭਰਤੀ ਹੋਏ ਆ ਕਿ ਚਲੋ ਕੱਲ੍ਹ ਨੂੰ ਸਾਨੂੰ ਸਰਕਾਰ ਪੱਕਾ ਕਰ ਦੂਗੀ। ਤਾਂ ਜੇ ਪ੍ਰਾਈਵੇਟ ਹੀ ਹੋ ਗਿਆ ਤੇ ਇਹਨਾਂ ਨੂੰ ਕਿੰਨ ਪੱਕਾ ਕਰਨਾ ਵਾ ਨਾ? ਤੇ ਫਿਰ 8-10 ਹਜ਼ਾਰ ਨਾਲ ਕਿੱਦਾਂ ਇਹ ਨਿਆਣੇ ਪੜ੍ਹਾਉਣਗੇ, ਕਿੱਦਾਂ ਨਿਆਣੇ ਵਿਆਹੁਣਗੇ, ਕਿੱਦਾਂ ਘਰ ਦਾ ਮਸਲਾ ਇਹਨਾਂ ਦਾ ਹੱਲ ਹੋਊਗਾ? ਸੋ ਸਰਕਾਰ ਦਾ ਬਹੁਤ, ਪਬਲਿਕ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਰਕਾਰ ਚੌਥੇ ਸਾਲ ਦੇ ਵਿੱਚ ਹੱਥ ਜੋੜਨ ਤੇ ਆ ਜਾਂਦੀ ਆ। ਸਰਕਾਰ ਜਿਹੜੀ ਹੁੰਦੀ ਚੌਥੇ ਸਾਲ 'ਚ ਹੱਥ ਜੋੜਨ ਤੇ ਆ ਜਾਂਦੀ, ਪਰ ਇਹ ਤਾਂ ਚੌਥਾ ਸਾਲ ਹੀ ਮੁੱਕ ਜਾਂਦਾ ਤਾਂ ਵੀ ਧੱਕਾ ਹੀ ਕਰਨ ਲੱਗੀ ਆ। ਤੇ ਮੇਰੇ ਹਿਸਾਬ ਦੇ ਨਾਲ ਜਦੋਂ ਬੰਦਾ ਧੱਕਾ ਕਰਦਾ ਤਾਂ ਫਿਰ ਧੱਕਾ ਰੱਬ ਹੀ ਕਰਾਉਂਦਾ ਵਾ, ਤੇ ਫਿਰ ਰੱਬ ਦਾ ਤੁਹਾਨੂੰ ਪਤਾ ਹੀ ਆ ਰਿਜ਼ਲਟ ਕੀ ਹੁੰਦਾ। ਇਸ ਕਰਕੇ ਇਹਨਾਂ ਨਾਲ, ਸਾਡੇ ਭੈਣ ਭਰਾਵਾਂ ਨਾਲ ਧੱਕਾ ਨਾ ਕਰੋ ਤੇ ਜਿਹੜਾ ਕਿ ਪ੍ਰਾਂਤ ਇਹਨਾਂ ਦਾ ਮਸਲਾ ਹੱਲ ਕਰੋ, ਜਿਹੜੇ ਕਿ ਆਪਣੇ ਕੰਮਾਂ ਕਾਰਾਂ ਤੇ ਵਾਪਸ ਜਾਣ।